ਵਧਾਈ ਹੈ ਕਹਿੰਦਾ ਤੁਹਾਨੂੰ ਸਭ ਨੂੰ, ਛੱਬੀ ਜਨਵਰੀ ਵਾਲੇ ਦਿਨ, ਪੰਦਰਾਂ ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ, ਕੋਈ ਦੇਸ਼ ਦੀ ਗੱਲ ਕਰੇ, ਕੋਈ ਕਿਸਾਨ ਦੀ ਗੱਲ ਕਰੇ, ਕੋਈ ਨੌਜਵਾਨ ਦੀ ਗੱਲ ਕਰੇ, ਕਹਿੰਦਾ ਵਧਾਈ ਹੋਵੇ, ਮੇਰੀ ਘਰ ਦੀ ਸੱਤ ਮਹੀਨੇ ਪ੍ਰੈਗਨੈਂਟ ਹੈ, ਉਹਦੇ ਨਿਆਣਾ ਹੋਣ ਵਾਲਾ। ਦੱਸੋ ਕਾਹਦੀ ਵਧਾਈ ਭਾਈ? ਉਹੋ ਜਿਹਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਦੇ ਹੁੰਦੇ ਆ, ਇਹ ਦਿਨ ਸੰਘਰਸ਼ ਦੇ ਹੁੰਦੇ ਆ, ਇਹ ਕਹਿੰਦਾ ਭਗਵੰਤ ਆਪ ਦੀ ਉਪਲਬਧੀ ਦੱਸੀ ਜਾਂਦਾ। ਓਏ ਚੰਨੀ, ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ, ਐਵੇਂ ਮਾਰੀ ਜਾਂਦਾ ਇਹ ਵੀ ਗੱਲ। ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦੇਵੇ, ਇੱਕ Kataruchak ਤੇ ਇੱਕ ਬਲਕਾਰ ਸਿੰਘ। ਉਹਦੀ ਜਿੱਦਣ ਵੀਡੀਓ ਆ ਗਈ ਨਾ ਬਾਦਲ ਸਾਹਿਬ, ਐਸਪੀ ਸਾਹਿਬ, ਸਾਰੀ ਪੰਜਾਬ ਪੁਲਿਸ ਦੀ ਬਦਨਾਮੀ ਹੋਣੀ ਹੈ। ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ। ਇਹ ਜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਇਹ ਜੇ ਕਲਾਕਾਰ ਵਜ਼ੀਰ ਬਣਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ 'ਚ ਲਿਜਾਣਾ ਵੀ ਔਖਾ। ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕਿ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਵਾਲ ਨੂੰ ਜਦੋਂ ਲੈ ਕੇ ਜਾਣਾ, ਉੱਥੋਂ ਚਿੱਠੀ ਤੁਸੀਂ ਘਲਾਉਂਦੇ ਹੋ, ਖਰਚਾ ਸਾਨੂੰ ਪੈ ਜਾਂਦਾ। ਪੁੱਛੋ ਕਿਵੇਂ? ਉਦੋਂ ਹੀ ਭਗਵੰਤ ਜਹਾਜ਼ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ, ਕਦੇ ਮੱਧ ਪ੍ਰਦੇਸ਼ ਨੂੰ, ਉਹ ਕਰੋੜਾਂ 'ਚ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ। ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਆ ਜੰਡਿਆਲੇ ਹਲਕੇ 'ਚ ਲੱਗਦੇ ਤੇ ਮਜੀਠੇ ਹਲਕੇ 'ਚ ਲੱਗਦੇ। ਕਿਉਂ ਲੱਗਦੇ ਕਿ ਨਹੀਂ ਲੱਗਦੇ ਬਿਜਲੀ ਦੇ ਕੱਟ? ਸਵੇਰੇ ਤਿੰਨ ਚਾਰ ਘੰਟੇ, ਸ਼ਾਮ ਨੂੰ ਤਿੰਨ ਚਾਰ ਘੰਟੇ ਬੱਤੀ ਆਉਂਦੀ, ਬਾਰਾਂ ਪੰਦਰਾਂ ਘੰਟੇ ਮਸਾਂ ਹੀ ਆ, ਦਸ ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ। ਬਿਜਲੀ ਮੰਤਰੀ ਜੰਡਿਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸਰੂਫ ਰਹਿੰਦਾ, ਦਰਸ਼ਨ ਦੁਰਸ਼ਨ ਨਹੀਂ ਦਿੰਦਾ ਛੇਤੀ ਕਿਤੇ। ਕਿ ਲਾਅ ਐਂਡ ਆਰਡਰ ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ ਹੈ। ਪੀਆਂ ਨੂੰ ਕਹਿਤਾ ਕਿ ਹੁਣ ਤੁਹਾਨੂੰ ਉਹ ਨਿੱਕੂ ਜਿਹਾ ਦਿੱਲੀਓਂ ਆਉਂਦਾ ਐਡਾ ਜਿਹਾ, ਕਿ ਸਰਦੂਲ ਸਿੰਘ ਜੀ ਦੱਸੋ ਕਿੱਡਾ ਕਾ ਆ ਐਡਾ ਕਾ, ਦੱਸਦੇ ਕਿਉਂ ਨਹੀਂ ਫਿਰ ਕਿੱਡਾ ਕਾ? ਉਹ ਆ ਕੇ ਦੱਸਦਾ ਤੁਹਾਨੂੰ ਕਿ ਪੰਜਾਬ ਕਿਵੇਂ ਚੱਲਣਾ। ਦਿੱਲੀ ਚਲਾਈ ਨਹੀਂ ਜਾਂਦੀ ਉਹਨਾਂ ਤੋਂ ਤੇ ਪੰਜਾਬ ਚਲਾਉਣ ਆਉਂਦੇ ਆ। ਮੇਰੇ ਵੀਰੋ, ਅੱਜ ਭਾਵੇਂ ਕਿਸਾਨ ਆ, ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ, ਕੇਜਰੀਵਾਲ ਕੀ ਕਹਿੰਦਾ ਸੀ? ਗਰੰਟੀ ਦਿੰਦਾ ਸੀ, ਕਹਿੰਦਾ ਦਿੱਲੀ ਵਾਲੇ ਭਾਵੇਂ ਐਮਐਸਪੀ ਲਾਗੂ ਕਰਨ ਨਾ ਕਰਨ, ਐਮਐਸਪੀ ਪੰਜਾਹ ਪਰਸੈਂਟ ਤੁਹਾਡੇ ਖਰਚੇ ਨਾਲੋਂ ਵੱਧ ਫਾਇਦਾ ਤੁਹਾਨੂੰ, ਕਹਿੰਦਾ ਦਿੱਲੀ ਵਾਲੇ ਦੇਣ ਨਾ ਦੇਣ, ਕੇਜਰੀਵਾਲ ਦਊ। ਮਿਲ ਗਿਆ ਜੀ? ਦੱਸੋ, ਚੁੱਪ ਕਰਕੇ ਬੈਠੇ ਹੋ, ਜੰਡਿਆਲੇ ਵਾਲਿਆਂ ਨੂੰ ਦੇ ਤਾਂ ਨਹੀਂ ਗਿਆ ਕਿੱਥੇ ਈਟੀਓ? ਪਰਮਜੀਤ, ਤੈਨੂੰ ਕੀ ਪਤਾ ਲੱਗਣਾ, ਤੂੰ ਤਾਂ ਜਦੋਂ ਪੈਗ ਸ਼ੈਗ ਲਾ ਲਿਆ ਤੂੰ ਮੁੜ ਕੇ ਕਹਿਣਾ ਆ ਗਏ ਜੀ, ਸੌ ਪਰਸੈਂਟ ਆ ਗਏ। ਮੈਨੂੰ ਪਤਾ ਨਾ ਹਰੇਕ ਦਾ। ਭਰਾਵੋ, ਈਟੀਓ ਵਜ਼ੀਰ ਬਣ ਗਿਆ, ਮਗਰ ਈਟੀਓ ਸਾਹਿਬ ਦੇ ਵਜ਼ੀਰ ਬਣੇ ਦਾ ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਆ ਜੰਡਿਆਲੇ ਹਲਕੇ 'ਚ ਲੱਗਦੇ ਤੇ ਮਜੀਠੇ ਹਲਕੇ 'ਚ ਲੱਗਦੇ। ਕਿਉਂ ਲੱਗਦੇ ਕਿ ਨਹੀਂ ਲੱਗਦੇ ਬਿਜਲੀ ਦੇ ਕੱਟ? ਸਵੇਰੇ ਤਿੰਨ ਚਾਰ ਘੰਟੇ, ਸ਼ਾਮ ਨੂੰ ਤਿੰਨ ਚਾਰ ਘੰਟੇ ਬੱਤੀ ਆਉਂਦੀ, ਬਾਰਾਂ ਪੰਦਰਾਂ ਘੰਟੇ ਮਸਾਂ ਹੀ ਆ, ਦਸ ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ। ਬਿਜਲੀ ਮੰਤਰੀ ਜੰਡਿਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸਰੂਫ ਰਹਿੰਦਾ, ਦਰਸ਼ਨ ਦੁਰਸ਼ਨ ਨਹੀਂ ਦਿੰਦਾ ਛੇਤੀ ਕਿਤੇ, ਲੱਭਦਾ ਨਹੀਂ। ਔਰ ਸਭ ਤੋਂ ਵੱਧ ਜੇ ਬੱਤੀ ਦੇ ਜੁਰਮਾਨੇ ਕਿਸੇ ਹਲਕੇ 'ਚ ਹੋਏ ਆ ਜਾਂ ਕਿਸੇ ਜ਼ਿਲ੍ਹੇ 'ਚ ਹੋਏ ਆ, ਰਾਜਵੀਰ ਸਿੰਘ ਦੱਸ ਕਿੱਥੇ ਹੋਏ ਆ? ਸੁਖਰਾਜ ਸਿੰਘ ਦੱਸ ਕਿੱਥੇ ਹੋਏ ਆ? ਬਲਕਾਰ ਸਿੰਘ ਜੀ ਦੱਸੋ ਕਿੱਥੇ ਹੋਏ ਆ? ਜੰਡਿਆਲੇ। ਬੋਲਦੇ ਕਿਉਂ ਨਹੀਂ, ਘਬਰਾਉਂਦੇ ਕਿਹੜੀ ਗੱਲੋਂ? ਜਿਹੜਾ ਲੱਗਣਾ ਜੁਰਮਾਨਾ ਲੱਗ ਹੀ ਜਾਣਾ ਸਵੇਰੇ। ਸਾਧ ਸੰਗਤ ਜੀ, ਹਾਲਾਤ ਇਹ ਬਣ ਗਏ ਕਿ ਨਾ ਕਿਸਾਨਾਂ ਦੀ ਸੁਣਦੇ ਆ, ਨਾ ਖੇਤ ਮਜ਼ਦੂਰਾਂ ਦੀ ਸੁਣਨ, ਕਿਸਾਨ ਖੁਦਕੁਸ਼ੀ ਰੁਕੀ ਨਹੀਂ। ਸਾਧ ਸੰਗਤ ਜੀ, ਨਾ ਬੇਰੋਜ਼ਗਾਰਾਂ ਦੀ ਸੁਣਨ, ਨਾ ਇਹ ਨੌਜਵਾਨਾਂ ਦੀ ਸੁਣਨ, ਨਾ ਇੰਡਸਟਰੀ ਦੀ ਸੁਣਨ, ਨਾ ਵਪਾਰੀ ਦੀ ਸੁਣਨ। ਅੱਜ ਸਭ ਤੋਂ ਮਹਿੰਗੀ ਬੱਤੀ ਅੱਜ ਦੁਕਾਨਦਾਰ ਨੂੰ ਤੇ ਇੰਡਸਟਰੀ ਨੂੰ ਮਿਲਦੀ ਹੈ। ਇੰਡਸਟਰੀ ਛੱਡ ਛੱਡ ਪੰਜਾਬ ਭੱਜੀ ਜਾਂਦੀ ਹੈ। ਬਾਦਲ ਸਾਹਿਬ ਇਹ ਤਾਂ ਕਹਿੰਦੇ ਨਾ ਤਿੰਨ ਸੌ ਯੂਨਿਟ ਮਾਫ, ਜਦੋਂ ਬੱਤੀ ਦੇਣੀ ਨਹੀਂ, ਬੱਤੀ ਦਸ ਘੰਟੇ ਆਉਣੀ ਨਹੀਂ ਤੇ ਯੂਨਿਟ ਤਾਂ ਆਪੇ ਲੱਗਣੇ। ਤੇ ਜੇ ਕੋਈ ਹੀਟਰ ਲਾ ਲੈਂਦਾ, ਕਿਉਂਕਿ ਹੀਟਰ ਲਾਉਣ ਦੀ ਆਦਤ ਸਾਡੇ ਬਾਦਲ ਸਾਹਿਬ ਨੇ ਪਾਈ ਹੋਈ ਆ ਲੋਕਾਂ ਨੂੰ, ਉਦੋਂ ਕੋਈ ਆਉਂਦਾ ਨਹੀਂ ਸੀ ਛੇਤੀ ਕਦੇ ਕਿ ਬਿਜਲੀ ਵਾਲੇ ਨੂੰ ਅਸੀਂ ਪਿੰਡ ਨਹੀਂ ਵੜਨ ਦਿੰਦੇ ਸਾਂ। ਤਿੰਨ ਸੌ ਯੂਨਿਟ ਛੱਡੋ, ਉਦੋਂ ਹਜ਼ਾਰ ਹਜ਼ਾਰ ਯੂਨਿਟ ਤੱਕ ਲੋਕ ਬਾਲ ਛੱਡਦੇ ਸਨ, ਕੋਈ ਆਉਂਦਾ ਨਹੀਂ ਸੀ। ਤੇ ਹੁਣ ਵੇਖੋ, ਜਿਹੜਾ ਆਉਂਦਾ ਲੱਖ ਰੁਪਏ ਜੁਰਮਾਨਾ ਤਾਂ ਪਾ ਕੇ ਹੀ ਜਾਂਦਾ। ਮੈਨੂੰ ਲੱਗਦਾ ਛੇਤੀ ਕਿੱਥੇ ਤਾਂ ਨਹੀਂ ਮੁੜਦਾ। ਦੱਸੋ ਮੈਂ ਠੀਕ ਕਹਿ ਰਿਹਾ ਕਿ ਨਹੀਂ ਕਹਿ ਰਿਹਾ? ਆ ਭਾਊ ਸ਼ਾਹ ਚੁੱਪ ਬੈਠੇ ਯਾਰ, ਬੋਲਦੇ ਨਹੀਂ ਤੁਸੀਂ। ਜੇ ਮੈਂ ਕੋਈ ਗਲਤ ਗੱਲ ਕਰਾਂ ਰੋਕ ਲਿਆ ਕਰੋ। ਇਸ ਲਈ ਆ ਸਾਡੇ ਨੌਜਵਾਨਾਂ 'ਚ ਨਾ ਬੰਦੀ ਸਿੰਘਾਂ ਨੂੰ ਛੱਡਣ, ਔਰ ਬੰਦੀ ਸਿੰਘ ਤਾਂ ਕੀ ਛੱਡਣੇ ਸੀ, ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਸੀ, ਉਸ ਤੇ ਸਾਈਨ ਕਰਨ ਤੋਂ ਇਨਕਾਰ ਕਰਤਾ। ਮੇਰੇ ਵੀਰੋ, ਕੱਲੀ ਉਹ ਨਹੀਂ, ਨੌਜਵਾਨਾਂ ਤੇ ਐਨ ਐਸ ਏ ਲਾਤੀ। ਬੜੀਆਂ ਗੱਲਾਂ ਨੇ, ਕਿਉਂਕਿ ਅੱਗੇ ਵੀ ਪ੍ਰੋਗਰਾਮ ਤੇ ਜਾਣਾ, ਇਹ ਗੱਲਾਂ ਵਿਸਤਾਰ ਨਾਲ ਨਹੀਂ ਮੈਂ ਕਰਦਾ, ਸੰਖੇਪ ਚ ਦੱਸਦਾ ਕਿ ਬਾਦਲ ਸਾਹਿਬ ਅੱਜ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਆ। ਦੋ ਸਾਲਾਂ 'ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਚ ਲਾਉਣ ਦਾ ਇਹਨੇ ਨੀਂਹ ਪੱਥਰ ਰੱਖਿਆ। ਕਿ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਚ ਲਾ ਦਿਆ ਕਰੂੰ, ਉਹਨੇ ਪੱਚ ਤਾਂ ਕੀ ਲਾਉਣੇ ਸੀ, ਹੁਣ ਆ ਈਟੀਓ ਨਵਾਂ ਚੰਨੀ ਆ ਗਿਆ, ਇਹ ਕਹਿੰਦਾ ਮੈਂ ਪੱਚ ਲਾ ਦੇਣੇ ਆ। ਮਗਰ ਇਹਨੇ ਨਾ ਕੋਈ ਨੌਕਰੀ, ਨਾ ਕੋਈ ਕਿਸਾਨਾਂ ਦੀ ਗੱਲ, ਨਾ ਕੋਈ ਬੱਤੀ ਦੇ ਹਾਲਾਤ ਚੰਗੇ। ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅ ਐਂਡ ਆਰਡਰ, ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ। ਇਸ ਲਈ ਹਾਲਾਤ ਬੜੇ ਵਿਗੜੇ ਨੇ ਔਰ ਮੈਨੂੰ ਲੱਗਦਾ ਜਦੋਂ ਈਡੀ ਦੇ ਸੰਮਨ ਜਾਰੀ ਹੁੰਦੇ ਆ, ਪੰਜਾਬ ਵਾਲਿਆਂ ਨੂੰ ਪੈ ਜਾਂਦਾ ਈਡੀ ਦਾ ਸੰਮਨ। ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕਿ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਵਾਲ ਨੂੰ, ਜਦੋਂ ਲੈ ਕੇ ਜਾਣਾ ਉੱਥੋਂ ਚਿੱਠੀ ਤੁਸੀਂ ਘਲਾਉਂਦੇ ਹੋ, ਖਰਚਾ ਸਾਨੂੰ ਪੈ ਜਾਂਦਾ। ਪੁੱਛੋ ਕਿਵੇਂ? ਉਦੋਂ ਹੀ ਭਗਵੰਤ ਜਹਾਜ਼ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ, ਕਦੇ ਮੱਧ ਪ੍ਰਦੇਸ਼ ਨੂੰ, ਉਹ ਕਰੋੜਾਂ 'ਚ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ਼ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਹਾਜ਼ ਲੈ ਕੇ ਸਾਨੂੰ ਉਹਨੂੰ ਸਾਰਾ ਗੇੜਾ ਦਵਾਉਣਾ ਪੈ ਜਾਂਦਾ। ਇਸ ਲਈ ਇਹ ਬੇਨਤੀ ਹੈ, ਜਿਨ੍ਹਾਂ ਨੇ ਸ਼ਰਾਬ ਦੇ ਘੁਟਾਲੇ ਕੀਤੇ ਆ, ਵੱਡੇ ਵੱਡੇ ਘੁਟਾਲੇ ਔਰ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ, ਇਹ ਵਿਆਹੀ ਕਰਾਈ ਜਾਂਦੇ ਆ। ਕਈ ਇੱਕ ਹਾਂ ਇਹਨਾਂ ਦਾ ਹੁੰਦਾ ਨਹੀਂ ਸੀ ਕਈਆਂ ਦਾ, ਕਿ ਅੱਜ ਭਗਵੰਤ ਨੇ ਵੀ ਦੂਜਾ ਕਰਾ ਲਿਆ। ਦੱਸੋ, ਕਮਾਲ ਦਾ ਫੈਸਲਾ ਦਿੱਤਾ, ਵਧਾਈ ਹੈ ਕਹਿੰਦਾ ਤੁਹਾਨੂੰ ਸਭ ਨੂੰ। ਛੱਬੀ ਜਨਵਰੀ ਵਾਲੇ ਦਿਨ, ਪੰਦਰਾਂ ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ, ਕੋਈ ਦੇਸ਼ ਦੀ ਗੱਲ ਕਰੇ, ਕੋਈ ਕਿਸਾਨ ਦੀ ਗੱਲ ਕਰੇ, ਕੋਈ ਨੌਜਵਾਨ ਦੀ ਗੱਲ ਕਰੇ, ਕਹਿੰਦਾ ਵਧਾਈ ਹੋਵੇ, ਮੇਰੀ ਘਰ ਦੀ ਸੱਤ ਮਹੀਨੇ ਪ੍ਰੈਗਨੈਂਟ ਹੈ, ਉਹਦੇ ਨਿਆਣਾ ਹੋਣ ਵਾਲਾ। ਦੱਸੋ ਕਾਹਦੀ ਵਧਾਈ ਭਾਈ? ਇਹਦੀ ਕਾਹਦੀ ਵਧਾਈ? ਉਹੋ ਜਿਹਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਦੇ ਹੁੰਦੇ ਆ, ਇਹ ਦਿਨ ਸੰਘਰਸ਼ ਦੇ ਹੁੰਦੇ ਆ, ਇਹ ਕਹਿੰਦਾ ਭਗਵੰਤ ਆਪ ਦੀ ਉਪਲਬਧੀ ਦੱਸੀ ਜਾਂਦਾ। ਓਏ ਚੰਨੀ, ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ, ਐਵੇਂ ਮਾਰੀ ਜਾਂਦਾ ਇਹ ਵੀ ਉੱਗੇ ਦੀ। ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਵ ਸਾਧ ਸੰਗਤ ਜੀ, ਆਹ ਹਾਲਾਤ ਬਣ ਗਏ। ਸ਼ਾਇਦ ਪਹਿਲਾ ਤੇ ਅਖੀਰਲਾ ਹੀ ਮੁੱਖ ਮੰਤਰੀ ਹੋਇਆ ਜਿਹੜਾ ਇਹ ਜਿਹੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ, ਦੂਜੇ ਦਿਨ ਤੋਂ ਮੈਂ ਬੁਲਾਉਂਦਾ ਨਹੀਂ।
ਜਿਹੜਾ ਆਪਦੇ ਨਿਆਣਿਆਂ ਨੂੰ ਨਾ ਬੁਲਾਵੇ, ਸਾਧ ਸੰਗਤ ਜੀ, ਉਹਨੇ ਤੀਜੇ ਨੂੰ ਕੀ ਪੁੱਛ ਲੈਣਾ? ਇਸ ਲਈ ਉਹ ਵਿਚਾਰੀ ਬੇਟੀ ਰੋਣ ਡਈ ਹੈ, ਉਹਦਾ ਫਿਕਰ ਕੋਈ ਨਹੀਂ ਆ। ਮੇਰਾ ਇੰਨੇ ਬੋਲੇ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸੱਦ ਲੈਣ, ਮਗਰ ਮੈਂ ਵੀ ਨਹੀਂ ਹਟਦਾ। ਬਾਦਲ ਸਾਹਿਬ, ਮੈਨੂੰ ਵੀ ਬੁਲਾ ਲੈਣ, ਇੱਕ ਵਾਰੀ ਬੁਲਾ ਲੈਣ, ਦੋ ਵਾਰੀ, ਪਹਿਲਾਂ ਛੇ ਮਹੀਨੇ ਅੰਦਰ ਦੇ ਦਿੱਤਾ, ਫੇਰ ਦੇ ਦੇਣਗੇ। ਮੁੜ ਕੇ ਤੁਸੀਂ ਪੁੱਛਣ ਪਾਛਣ ਤਾਂ ਆਓਗੇ ਨਾ ਮਾਝੇ ਵਾਲਿਓ ਕਿ ਨਹੀਂ ਆਉਂਗੇ? ਹਾਂ, ਦੇਖੋ ਕਿੱਡੇ ਆਵੇ, ਆ ਵੇਖੋ ਮਾਝੇ ਵਾਲੇ ਕਿੱਡੇ ਚੰਗੇ ਆ। ਉਹ ਭਾਵੇਂ ਪੁੱਛਣ ਨਾ ਪੁੱਛਣ, ਕਹਿੰਦੇ ਅੰਦਰ ਦੇਤਾ, ਤੈਨੂੰ ਜ਼ਰੂਰ ਪੁੱਛਣ ਆਵਾਂਗੇ। ਇਹ ਸਾਡੇ ਮਾਝੇ ਵਾਲੇ ਵੱਖਰੇ ਨੇ ਜੀ। ਇਹਨਾਂ ਨਾਲ ਤਾਂ ਏਡੀ ਮਾੜੀ ਹੋ ਰਹੀ ਆ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਸਿੰਘ, ਦੋ ਵਜ਼ੀਰ ਨੇ ਬਾਦਲ ਸਾਹਿਬ, ਵੈਸੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦੇਵੇ, ਇੱਕ Kataruchak ਤੇ ਇੱਕ ਬਲਕਾਰ ਸਿੰਘ। ਉਹਦੀ ਜਿੱਦਣ ਵੀਡੀਓ ਆ ਗਈ ਨਾ ਬਾਦਲ ਸਾਹਿਬ, ਐਸਪੀ ਸਾਹਿਬ, ਸਾਰੀ PunjabPolice ਦੀ ਬਦਨਾਮੀ ਹੋਣੀ ਆ। ਉਹ ਵੀ PunjabPolice ਦਾ ਅਫਸਰ ਰਿਹਾ। ਇਹ ਜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਇਹ ਜੇ ਕਲਾਕਾਰ ਵਜ਼ੀਰ ਬਣਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ 'ਚ ਲਿਜਾਣਾ ਵੀ ਔਖਾ, ਮਗਰ ਕਦੇ ਇੱਕ ਦਾ ਵਿਆਹ, ਕਦੇ ਦੂਜੇ ਦਾ ਵਿਆਹ, ਕਦੇ ਤਾਂ ਸੁੱਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ, ਸਲਾਮਤ ਰਵੇ, ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ। ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ, ਵਧਾਈ ਹੋਵੇ, ਸਾਡੇ ਵਿਆਹ ਹੋ ਰਿਹਾ, ਵਧਾਈ ਹੋਵੇ। ਉਹ ਮਹਾਰਾਜ, ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ, ਅਨਪੜ੍ਹਤਾ ਕਰਕੇ, ਮਹਿੰਗਾਈ ਕਰਕੇ। ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨਾਂ ਤੇ ਤੁਸੀਂ ਠੱਗੀ ਮਾਰੀ ਹੈ। ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ। ਔਰ ਸੱਜਲ ਵੱਡੀ ਸਾਹਿਬ, ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ। ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਆ। ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ, ਇਹਦਾ ਵੀ ਧੰਨਵਾਦ ਹੈ ਕਿ ਅਸੀਂ ਸਾਰੇ ਜੋ ਪਾਰਟੀ ਨੇ ਤੁਹਾਨੂੰ ਅੱਗੇ ਲਾਇਆ, ਪਾਰਟੀ ਤੁਹਾਡੇ ਨਾਲ ਖਲੋਤੀ ਆ। ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ। ਤੇ ਵੱਡੇ ਸੱਜਲ ਵੱਡੀ ਸਾਹਿਬ ਨੂੰ ਬੇਨਤੀ ਆ, ਮੇਰੀ ਗੱਲ ਦਾ ਗੁੱਸਾ ਨਾ ਕਰ ਜਿਓ, ਤੁਸੀਂ ਕੱਲਾ ਜਿਉਂਦੇ ਰਹੋ, ਜਿਉਂਦੇ ਰਹੋ, ਆਸ਼ੀਰਵਾਦ ਦੇਈ ਜਾਣਾ। ਕਈ ਵਾਰੀ ਤੁਸੀਂ ਵੀ ਕਰੰਟ ਜਿਹਾ ਲਾ ਦਿੰਦੇ ਹੁੰਦੇ ਮਾੜਾ ਮੋਟਾ, ਉਹ ਨਾ ਲਾਇਆ ਕਰੋ। ਜਿਹੜਾ ਆਵੇ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ ਪੁੱਤ ਕਰੀ ਜਾਇਆ ਕਰੋ।